ਪਿੰਡ ਮੱਖੀ ਕਲਾਂ ਵਿਖੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਪਲੇ ਗਰਾਊਂਡ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਰਮਜੀਤ ਸਿੰਘ ਸ਼ਾਹ ਨੇ ਕਿਹਾ ਕਿ ਇਹ ਕੰਮ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦੀ ਯੋਗ ਅਗਵਾਈ ਹੇਠ ਕੰਮ ਕਰਵਾ ਰਿਹਾ ਹੈ। ਗਰਾਊਂਡ ਨੂੰ ਇੱਕ ਵਧੀਆ ਸੁਚੱਜੇ ਢੰਗ ਨਾਲ ਤਿਆਰ ਕੀਤਾ ਜਾਵੇਗਾ ਅਤੇ ਗਰਾਊਂਡ ਦੇ ਸਾਈਡਾਂ ਤੇ ਜਾਲੀ ਲਾ ਕੇ ਵਧੀਆ ਗਰਾਊਂਡ ਬਣਾਈ ਜਾਵੇਗੀ ਅਤੇ ਇਸ ਗਰਾਊਂਡ ਵਿੱਚ ਸ਼ਾਨਦਾਰ ਬੂਟੇ ਵੀ ਅਤੇ ਸਜਾਵਟ ਵਾਲੇ ਬੂਟੇ ਵੀ ਲਗਾਏ ਜਾਣਗੇ। ਵਧੀਆ ਹੀ ਨੌਜਵਾਨਾਂ ਨੂੰ ਅਪੀਲ ਹੈ ਕਿ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦਿਓ ਤਾਂ ਜੋ ਸਕੂਲ ਅਤੇ ਆਪਣੇ ਪਿੰਡ ਦਾ ਨਾਂ ਰੋਸ਼ਨ ਕਰ ਸਕੋ। ਬਹੁਤ ਵਧੀਆ ਸੁਚੱਜੇ ਢੰਗ ਨਾਲ ਕੰਮ ਹੋ ਰਿਹਾ ਵਾ। ਮਿਸਤਰੀ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਕੰਮ ਕਰ ਰਿਹਾ ਹੈ। ਇਹ ਸਰਪੰਚ ਦਾ ਕਹਿਣਾ ਹੈ ਕਿ ਇਹ ਨੌਜਵਾਨਾਂ ਦਾ ਖੇਡ ਸਟੇਡੀਅਮ ਬਣਾਇਆ ਜਾਵੇਗਾ। ਬੜਾ ਤਕੜਾ ਉਪਰਾਲਾ ਵਾ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਦਾ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦੀਆਂ ਸਖਤ ਹਦਾਇਤਾਂ ਤੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਹਨ, ਉਹ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣ। ਪਰਮਜੀਤ ਸਿੰਘ ਸ਼ਾਹ ਪਰਿਵਾਰ ਦਾ ਸੁਪਨਾ ਸੀ ਕਿ ਅਸੀਂ ਪਿੰਡ ਦੇ ਵਿੱਚ ਸਰਪੰਚ ਬਣੀਏ ਤਾਂ ਜੋ ਅਸੀਂ ਕੰਮ ਕਰਵਾ ਸਕੀਏ। ਬਹੁਤ ਸ਼ੌਂਕ ਹੈ ਪਰਮਜੀਤ ਸਿੰਘ ਸ਼ਾਹ ਪਰਿਵਾਰ ਨੂੰ। ਸ- ਵੇਖੋ ਜੀ, ਵਧੀਆ ਤਰੀਕੇ ਨਾਲ ਸੁਚੱਜੇ ਢੰਗ ਨਾਲ ਕੰਮ ਕਰਵਾ ਰਿਹਾ। ਮੇਨ ਗੇਟ ਆ, ਮੇਨ ਗੇਟ ਤੋਂ ਐਂਟਰੀ ਹੋ ਕੇ ਇਸ ਗਰਾਊਂਡ ਵਿੱਚ ਆਇਆ ਜ- ਆਇਆ ਜਾਏਗਾ। ਆਪਣੀਆਂ ਗੱਡੀਆਂ ਵੀ ਇਹਦੀ ਮ, ਆ ਜਾਂਦੀਆਂ ਸਾਰੀਆਂ। ਤੇ ਵੇਖੋ ਜੀ, ਇੱਥੇ ਇਸ ਗਰਾਊਂਡ ਦੇ ਵਿੱਚ ਅਲੱਗ-ਅਲੱਗ ਫੁੱਟਬਾਲ, ਵਾਲੀਬਾਲ ਦੇ ਜਿਹੜੇ ਆ ਉਹ ਨੈੱਟ ਵੀ ਲੱਗਣਗੇ ਇੱਥੇ। ਨੌਜਵਾਨਾਂ ਨੂੰ ਅਪੀਲ ਹੈ ਕਿ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦੇਣ। ਬੜਾ ਤਕੜਾ ਉਪਰਾਲਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਦਾ ਕਿ ਹਰ ਪਿੰਡਾਂ ਵਿੱਚ ਸਟੇਡੀਅਮ ਅ, ਵਧੀਆ ਸੁਚੱਜੇ ਢੰਗ ਨਾਲ ਬਣਾਇਆ ਜਾ ਰਿਹਾ। ਸਾਈਡਾਂ ਦੀ ਫਿਰ ਕੰਧਾਂ ਤੇ ਐਂਗਲ ਲੱਗ ਕੇ ਇੱਕ ਜਾਲੀ ਲੱਗ ਜੇਗੀ ਤਾਂ ਜੋ ਜਿਹੜੇ ਨੌਜਵਾਨ ਖੇਡਣਗੇ ਉਹਨਾਂ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇਗਾ, ਕਿਉਂਕਿ ਇਸ ਗਰਾਊਂਡ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਹੋਇਆ ਕਰਨਗੀਆਂ, ਨਾਲ ਟੂਰਨਾਮੈਂਟ ਹੋਇਆ ਕਰਨਗੇ। ਬਹੁਤ ਵਧੀਆ ਉਪਰਾਲਾ ਵਾ। ਆ ਵੇਖੋ ਜੀ, ਮਿਸਤਰੀ ਬੜੇ ਹੀ ਸੁਚੱਜੇ ਢੰਗ ਨਾਲ ਕੰਮ ਕਰ ਰਹੇ ਆ। ਇਹ ਐਂਗਲਾਂ ਦੇ ਨਾਲ ਬਾਅਦ ਚ ਜਾਲੀ ਲੱਗੇਗੀ। ਲੱਗ ਰਿਹਾ ਐਂਗਲ ਤੇ ਇਹ ਤੂੰ ਇਹਦੇ ਉੱਤੇ ਕੀ ਲੱਗੂ?
ਇਹ ਤੇ ਜਾਲੀ ਲੱਗੂਗੀ।
ਜਾਲੀ ਲੱਗੂਗੀ। ਤੇ ਇਹ ਜਿਹੜਾ ਅਹ, ਇਸ ਕਿਹਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਇਹ ਸਰਦਾਰ ਸਰਪੰਚ ਸਾਹਿਬ ਪਰਮਜੀਤ ਸਿੰਘ ਜੀ।
ਹਾਂ, ਵੇਖੋ ਜੀ, ਅਹ ਹਰ ਇੱਕ ਦੀ ਜ਼ਬਾਨ ਤੇ ਪਰਮਜੀਤ ਸਿੰਘ ਸ਼ਾਹ ਪਰਿਵਾਰ ਅਹ, ਬੋ- ਅਹ, ਚੱਲ ਰਿਹਾ, ਕਿਉਂਕਿ ਅਹ, ਵੱਡੇ ਪੱਧਰ ਤੇ ਕੰਮ ਕਰਵਾ ਰਹੇ ਆ।
ਮੈਂ ਨਾ ਸਾਡੇ ਪਿੰਡ ਦੀਆਂ ਮੜੀਆਂ ਨਹੀਂ ਇਹਨਾਂ ਬਣਾਈਆਂ ਜੀ ਮਜਬੀਆਂ ਸਿੰਘਾਂ ਦੀਆਂ।
ਆ ਵੇਖੋ ਜੀ, ਕਿੱਡੀ ਸੋਭਾ ਹੋ ਰਹੀ ਆ। ਤੇ ਉਹ ਮ- ਪਰਮਜੀਤ ਸਿੰਘ ਸ਼ਾਹ ਪਰਿਵਾਰ ਜੋ ਸਰਪੰਚ ਬਣਿਆ ਤੇ ਇਹ ਪਿੰਡ ਵਿੱਚ ਰਿਕਾਰਡ ਕਾਇਮ ਇਹ ਵਿਕਾਸ ਕਰਵਾ ਰਹੇ ਆ। ਆ ਵੇਖੋ ਜੀ, ਇਹ ਆਪਣਾ ਰ- ਰਾਜੂ ਭਾਜੀ ਇਹ ਕੰਮ ਕਰ ਰਹੇ ਇੱਥੇ?
ਹਾਂਜੀ।
ਤੇ ਇਹ ਕੌਣ ਕਰਵਾ ਰਿਹਾ?
ਇਹ ਸਰਪੰਚ ਸਾਹਿਬ।
ਅੱਛਾ ਅੱਛਾ, ਵੇਖੋ ਜੀ, ਸਰਪੰਚ ਸਾਹਿਬ ਵਧੀਆ ਕੰਮ ਕਰਾ ਰਹੇ, ਬਹੁਤ ਵਧੀਆ ਕਰ ਰਹੇ।
ਹਾਂਜੀ ਹਾਂਜੀ, ਵਧੀਆ ਵਧੀਆ।
ਸਰਪੰਚ ਸਾਹਿਬ ਵਧੀਆ ਕੰਮ ਕਰਾ ਰਹੇ ਆ। ਵੇਖੋ ਜੀ, ਇਹ ਇੱਥੇ ਲੱਗੇ ਆ। ਇਹ ਸੀਮੈਂਟ ਤਾਂ ਨਹੀਂ ਮਾੜਾ ਲੱਗ ਰਿਹਾ?
ਨਾ ਨਾ, ਸੀਮੈਂਟ ਪੂਰਾ ਜੀ।
ਨਹੀਂ ਨਹੀਂ ਨਹੀਂ, ਪੂਰਾ ਪੂਰਾ।
ਆ ਸੀਮੈਂਟ ਵਧੀਆ ਲੱਗ ਰਿਹਾ ਵਾ। ਵੇਖੋ ਜੀ, ਇਹ ਮਜ਼ਦੂਰ ਵੀ ਕਹਿ ਰਹੇ ਕਿ ਇੱਕ ਨੰਬਰ ਛਿੱਕੇਬੰਦ ਸਾਰਾ ਕੰਮ ਹੋ ਰਿਹਾ ਵਾ। ਤੇ ਇਹ ਗਰਾਊਂਡ ਬੱਚਿਆਂ ਵਾਸਤੇ ਬਣ ਰਹੀ ਹੈ ਨਾ?
ਹਾਂਜੀ ਹਾਂਜੀ।
ਹਾਂ, ਖੇਡਾਂ ਵੱਲ ਧਿਆਨ ਦਿਓ ਤੇ ਨਸ਼ੇ ਛੱਡ ਕੇ ਤੇ ਖੇਡਾਂ ਵੱਲ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਸਰਪੰਚ ਸਾਹਿਬ ਨਾਲ ਵੀ ਗੱਲ ਕਰਾਂਗੇ। ਸਰਪੰਚ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜੀ ਗਰਾਊਂਡ ਬਣ ਰਹੀ ਆ, ਇਹ ਇਹ ਬੱਚਿਆਂ ਵਾਸਤੇ ਖੇਡ ਵਾਸਤੇ,
ਹਾਂ, ਬਿਲਕੁਲ, ਬੱਚਿਆਂ ਦੀ ਨੌਜਵਾਨੀ ਦੀ ਖੇਡ ਵਾਸਤੇ ਮੰਨ ਰਹੀ ਹੈਗੇ।
ਕੀ ਸੇਧ ਦਓਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹੋ ਸੇਧ ਦਿੱਤੀ ਜਾਂਦੀ ਹੈ, ਨਸ਼ਿਆਂ ਨੂੰ ਛੱਡ ਕੇ ਆਪਦੇ ਮਿਹਨਤ ਕਰੋ ਤੇ ਖੁਰਾਕਾਂ ਖਾ ਕੇ ਤੇ ਇੱਥੇ ਕੁਸ਼ਤੀਆਂ ਕਰੋ, ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਕਰੋ ਤੇ ਸਰੀਰ ਨੂੰ ਤੰਦਰੁਸਤ ਬਣਾਓ ਤੇ ਮਾਪਿਆਂ ਨੂੰ ਸੁੱਖ ਦੇਵੋ।
ਵੇਖੋ ਜੀ, ਅ, ਸਰਪੰਚ ਸਿੰਘ ਦੀ ਵੀ ਇਹੀ ਸੋਚ ਆ ਕਿ ਨਸ਼ੇ ਨੂੰ ਛੱਡੋ ਤੇ ਖੇਡਾਂ ਵੱਲ ਧਿਆਨ ਦੇ ਕੇ ਆਪਣੀ ਜ਼ਿੰਦਗੀ ਅਤੇ ਮਾਤਾ ਪਿਤਾ ਦਾ ਤੇ ਬੱਚ- ਆਪਣੇ ਅ, ਅ, ਪਿੰਡ ਦਾ ਨਾਂ ਰੋਸ਼ਨ ਕਰੋ। ਵੇਖੋ ਜੀ, ਕਿੱਡਾ ਵਧੀਆ ਉਪਰਾਲਾ ਵਾ। ਇੱਕ ਇੱਥੇ ਵਿੱਚ ਤਰ੍ਹਾਂ ਤਰ੍ਹਾਂ ਦੇ ਬੂਟੇ ਵੀ ਲਗਾਏ ਜਾਣੇ ਸਰਪੰਚ ਵੱਲੋਂ। ਇਹ ਬੂਟੇ ਕਦੋਂ ਲਗਾਏ ਜਾ ਰਹੇ ਸਰਪੰਚ ਜੀ?
ਇਹ ਜੀ ਜਦੋਂ ਵੀ ਆਪਣੀ ਚਾਹੁਣਗੇ, ਕੰਪਲੇਂਟ ਕਰਨਗੇ, ਉਦੋਂ ਹੀ ਆਪਾਂ ਜਮਾਰਾ ਬੂਟੇ ਵੀ ਇੱਥੇ ਲਗਾਏ ਜਾਣਗੇ।
ਕੰਪਲੀਟ ਹੋ ਗਏ।
ਇਹ ਜੋ ਵੀ ਉਪਰਾਲਾ ਹੋ ਰਿਹਾ, ਸਾਰਾ ਸਰਦਾਰ ਸਰਵਣ ਸਿੰਘ ਜੀ ਤੁਹਾਨੂੰ ਵੱਲੋਂ ਹੋ ਰਿਹਾ।
ਹਾਂ
ਅਸੀਂ ਆਪਾਂ ਤੇ ਗਾਂਹ ਸੇਵਾ ਕਰ ਰਹੇ ਹਾਂ।
ਹਾਂ, ਵੇਖੋ ਜੀ, ਸ਼ੌਂਕ ਹੀ ਅ, ਪਰਮਜੀਤ ਸਿੰਘ ਸ਼ਾਹ ਪਰਿਵਾਰ ਨੂੰ ਕਿ ਅਸੀਂ ਸਰਪੰਚ ਬਣਾਵਾਂਗੇ ਤੇ ਪ੍ਰਮਾਤਮਾ ਮੌਕਾ ਦੇਵੇ ਤਾਂ ਅ, ਦਿਲ ਖੋਲ੍ਹ ਕੇ ਕੰਮ ਕਰਾਂਗੇ। ਅੱਜ ਉਹਨਾਂ ਦੀ ਸੋਚ ਤੇ ਪਹਿਰਾ ਚੱਲ ਰਿਹਾ ਵਾ। ਸੋਚ ਇਹਨਾਂ ਦੀ ਹੈ ਕਿ ਚੰਗੇ ਕੰਮ ਕਰਨੇ, ਬਹੁਤ ਵਧੀਆ ਕੰਮ ਕਰਨੇ ਆ। ਕਿ ਵੇਖੋ ਜੀ, ਤਰ੍ਹਾਂ ਤਰ੍ਹਾਂ ਦੇ ਫੁੱਲਦਾਰ ਬੂਟੇ ਇੱਥੇ ਲਗਾਏ ਜਾਣਗੇ। ਇੱਥੇ ਅ, ਗਰਮੀਆਂ ਮਹਿਸੂਸ ਨਹੀਂ ਹੋਣ ਹੋਣਗੀਆਂ ਨੌਜਵਾਨਾਂ ਨੂੰ ਖੇਡਣ ਵਾਸਤੇ। ਜਦੋਂ ਖੇਡ 'ਚ ਮ, ਖੇਡ ਦੇ ਮੈਦਾਨ ਵਿੱਚ ਆ ਜਾਣਗੇ, ਤਰ੍ਹਾਂ ਤਰ੍ਹਾਂ ਦੇ ਰੁੱਖ ਲਗਾ ਕੇ ਛਾਂ ਦਾ ਵੀ ਪੂਰਾ ਪ੍ਰਬੰਧ ਕੀਤਾ ਜਾਊਗਾ। ਹਾਂ, ਵੇਖੋ ਜੀ, ਆਹ ਰੁੱਖ ਤਾਂ ਪਹਿਲੇ ਲੱਗੇ ਆ, ਹੁਣ ਫਿਰ ਦੁਬਾਰਾ ਵਧੀਆ ਨਾਗੀ ਨਰਸਰੀ ਤੋਂ ਸਰਪੰਚ ਦਾ ਕਹਿਣਾ ਕਿ
ਵਧੀਆ ਰੁੱਖ ਲਿਆਵਾਂਗੇ ਇੱਥੇ।
ਵਧੀਆ ਰੁੱਖ ਡੈਕੋਰੇਸ਼ਨ ਵਾਲੇ ਕਿ ਛਾਂ ਵਾਲੇ ਵੀ?
ਇਹ ਛਾਂ ਵਾਲੇ ਵੀ ਲਿਆਂਦੇ ਜਾਣਗੇ, ਫਲਦਾਰ ਵੀ ਲਿਆਂਦੇ ਜਾਣਗੇ, ਡੈਕੋਰੇਸ਼ਨ ਵਾਲੇ ਵੀ ਲਿਆਂਦੇ ਜਾਣਗੇ।
ਹਾਂ ਹਾਂ, ਡੈਕੋਰੇਸ਼ਨ ਵਧੀਆ ਸੋਹਣੀ ਸੁੰਦਰ ਪਾਰਕ ਬਣਾਈ ਜਾਊਗੀ, ਇਹ ਖੇਡ ਸਟੇਡੀਅਮ ਬਣਾਇਆ ਜਾਵੇਗਾ। ਵੇਖੋ ਜੀ, ਸਰਪੰਚ ਦਾ ਬੜਾ ਤਕੜਾ ਉਪਰਾਲਾ ਵਾ, ਪਰਮਜੀਤ ਸਿੰਘ ਸ਼ਾਹ ਪਰਿਵਾਰ।
ਆ ਮਜ਼ਦੂਰ ਨਾਲ ਵੀ ਗੱਲ ਕਰਾਂਗੇ, ਇਹ ਕਿੰਨੇ ਲ- ਲੰਮੇ ਸਮੇਂ ਤੋਂ ਲੱਗ ਰਿਹਾ, ਇਹ ਕੀ ਕਹਿਣਗੇ। ਇਹ ਕੀ ਹਾਲ ਭਾਜੀ?
ਵਧੀਆ ਜੀ, ਵਧੀਆ।
ਤੇ ਇਹ ਅ, ਵਧੀਆ ਕੰਮ ਹੋ ਰਿਹਾ?
ਹਾਂ, ਵਧੀਆ, ਬਹੁਤ ਵਧੀਆ।
ਤੇ ਸੀਮਟ ਤੇ ਨਹੀਂ ਮਾੜਾ ਮੋੜਾ ਲੱਗ?
ਨਾ ਨਾ, ਮੈਂ ਨਾ ਪੂਰਾ ਤੇਜ਼ ਪਾਉਣ ਦੇ।
ਹਾਂ, ਵੇਖ ਦੇਖੋ ਜੀ, ਸੀ ਹਿੱਲੂ ਨਾ, ਹਿੱਲੂ ਨਾ।
ਹਿੱਲੂ ਨਾ ਇਹ।
ਵੇਖੋ।